ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਜੇਕਰ ਪੰਜਾਬੀਓ ਤੁਹਾਨੂੰ ਇਹ ਲੱਗ ਰਿਹਾ ਹੈ ਕਿ ਖਤਰਾ ਟਲ ਚੁੱਕਿਆ ਹੈ, ਜੰਗਬੰਦੀ ਦਾ ਐਲਾਨ ਹੋ ਚੁੱਕਿਆ ਹੈ, ਤਾਂ ਖਤਰੇ ਦੇ ਬੱਦਲ ਅਜੇ ਵੀ ਮੰਡਰਾ ਰਹੇ ਨੇ, ਕਿਉਂਕਿ ਗੈਸ ਸਿਲੰਡਰਾਂ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਵੇਲੇ ਜੋ ਹੈ ਗੈਸ ਸਿਲੰਡਰਾਂ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿਹੜੇ ਗੈਸ ਏਜੰਸੀਆਂ ਨੇ ਉਹਨਾਂ ਨੇ ਡੀਲਰਾਂ ਨੂੰ ਸਪਲਾਈ ਜਿਹੜੀ ਹੈ ਬੰਦ ਕਰ ਦਿੱਤੀ ਹੈ। ਘਰ ਦੇ ਵਿੱਚ ਅਕਸਰ ਹੀ ਖਾਣਾ ਪਕਾਉਣ ਦੇ ਲਈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗੈਸ ਤੇ ਸਿਲੰਡਰ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿਹੜੀ ਸਪਲਾਈ ਹੈ ਉਹ ਬੰਦ ਕਰ ਦਿੱਤੀ ਗਈ ਹੈ। ਤਾਂ ਇੱਕ ਪਾਸੇ ਜੋ ਹੈ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ, ਉਸ ਸਥਿਤੀ ਦੇ ਵਿਚਾਲੇ ਜਿਹੜਾ ਹੈ ਇਹ ਐਲਾਨ ਜੋ ਹੋਇਆ ਹੈ, ਜਿਸ ਦੇ ਵਿੱਚ ਗੈਸ ਪਲਾਂਟਾਂ ਦੇ ਵੱਲੋਂ ਡੀਲਰਾਂ ਨੂੰ ਗੈਸ ਸਿਲੰਡਰਾਂ ਦੀ ਸਪਲਾਈ ਜਿਹੜੀ ਹੈ ਨਹੀਂ ਕਰਵਾਈ ਜਾ ਰਹੀ, ਉਸ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰਤ ਅਤੇ ਪਾਕਿਸਤਾਨ ਜੰਗ ਦੇ ਮੰਡਰਾ ਰਹੇ ਬੱਦਲ ਅਜੇ ਤੱਕ ਭਾਰਤ ਸਣੇ ਪੰਜਾਬ ਸਣੇ ਹੋਰ ਸਰਹੱਦੀ ਇਲਾਕੇ, ਜਿੱਥੇ ਜੰਮੂ, ਕਸ਼ਮੀਰ, ਰਾਜਸਥਾਨ, ਗੁਜਰਾਤ ਅਤੇ ਹੋਰ ਵੀ ਕਈ ਇਲਾਕਿਆਂ ਤੋਂ ਹਟੇ ਨਹੀਂ ਹਨ, ਪਰ ਇਸੇ ਜੰਗ ਦੇ ਖਤਰੇ ਦੇ ਹੇਠਾਂ ਹੁਣ ਗੈਸ ਏਜੰਸੀਆਂ ਵੀ ਡਰੀਆਂ ਪਈਆਂ ਨੇ। ਇਹੀ ਕਾਰਨ ਹੈ ਕਿ ਵੱਖ-ਵੱਖ ਗੈਸ ਕੰਪਨੀਆਂ ਦੇ ਗੈਸ ਪਲਾਂਟਾਂ ਦੇ ਵੱਲੋਂ ਬਹੁਤ ਸਾਰੇ ਡੀਲਰਾਂ ਨੂੰ ਗੈਸ ਸਿਲੰਡਰਾਂ ਦੀ ਪੂਰੀ ਸਪਲਾਈ ਜਿਹੜੀ ਹੈ ਮੁਹੱਈਆ ਨਹੀਂ ਕਰਵਾਈ ਜਾ ਰਹੀ। ਜਾਂ ਜ਼ਿਆਦਾਤਰ ਗੈਸ ਏਜੰਸੀਆਂ ਨੂੰ ਸਿਲੰਡਰਾਂ ਦੀ ਸਪਲਾਈ ਨਾ ਮਿਲਣ ਕਰਕੇ ਇਹ ਏਜੰਸੀਆਂ ਵੀ ਡਰਾਈ ਹੋ ਚੁੱਕੀਆਂ ਨੇ। ਇਸ ਕਾਰਨ ਨਾ ਸਿਰਫ ਘਰੇਲੂ ਉਪਭੋਗਤਾ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਬਲਕਿ ਡੀਲਰਾਂ ਦਾ ਕੰਮਕਾਜ ਵੀ ਜਿਹੜਾ ਹੈ ਠੱਪ ਹੋ ਸਕਦਾ ਹੈ, ਕਿਉਂਕਿ ਜਦੋਂ ਸਪਲਾਈ ਹੀ ਨਹੀਂ ਹੋਏਗੀ ਤਾਂ ਅੱਗੇ ਜਿਹੜੀ ਹੈ ਲੋਕਾਂ ਤੱਕ ਜਾਂ ਫਿਰ ਜਿਹੜੇ ਵਪਾਰ ਦੇ ਤੌਰ ਦੇ ਉੱਤੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਉਹ ਕਿਸ ਤਰ੍ਹਾਂ ਲੋਕਾਂ ਤੱਕ ਇਹ ਮੁਹੱਈਆ ਕਰਵਾਉਣਗੇ ਗੈਸ ਸਿਲੰਡਰ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਜਿਹੜਾ ਹੈ ਬਣ ਸਕਦਾ ਹੈ।